ਤੁਸੀਂ ਦੇਖ ਰਹੇ daily public time news channel.
ਚਲੀ ਗਈ ਉਸਦੇ ਬਣ ਜੂ ਜਗ ਦਾ ਹਾਸਾ। ਗਲ ਵਿੱਚ ਨਾਗ ਬਿਰਾਜੇ ਉਸਦੇ, ਕੋਈ ਕਾਲਾ ਕੋਈ ਭੂਰਾ। ਗੌਰਾ ਨੀ ਤੇਰਾ ਲਾੜਾ ਜੋਗੀ ਲੱਗਦਾ ਪੂਰਾ। ਨਾਲੇ ਖਾਵੇ ਅੱਕ ਧਤੂਰਾ, ਗੌਰਾ ਨੀ ਤੇਰਾ ਲਾੜਾ ਜੋਗੀ ਲੱਗਦਾ ਪੂਰਾ।
ਸ਼ਿਵ ਧਾਮ ਕੁਟੀਆ, ਜਿੱਥੇ ਮਹਾ ਸ਼ਿਵਰਾਤਰੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਅਖੰਡ ਜੋਤ ਦਾ ਪ੍ਰਕਾਸ਼ ਚੱਲ ਰਹੇ ਹਾਂ। ਬੀਬੀ ਰਤੂ ਜੀ, ਜੋ ਇੱਥੋਂ ਦੇ ਪ੍ਰਮੁੱਖ ਸੇਵਾਦਾਰ ਆ, ਜੋ ਡੇਰੇ ਦੀ ਬਹੁਤ ਹੀ ਦੇਖਭਾਲ ਔਰ ਸੰਭਾਲ ਦੇ ਨਾਲ ਸੇਵਾ ਨਿਭਾ, ਸਤਿਕਾਰਯੋਗ ਚੋਲਾ ਔਰ ਬਾਣਾ ਜਿਹਨੂੰ ਧਾਰਨ ਕੀਤਾ ਜਾਂਦਾ, ਉਹ ਅੱਜ ਦੇ ਕੇ ਉਹਨਾਂ ਨੂੰ ਨਵਾਜਿਆ ਜਾ ਰਿਹਾ।
ਇੱਛਾਧਾਰੀ ਨਾਗ ਦੀ ਜਿਨ੍ਹਾਂ ਦੇ ਇੱਥੇ ਪ੍ਰਵੇਸ਼ ਹੋਇਆ ਹੈ। ਸੋ ਸਾਰੀਆਂ ਸੰਗਤਾਂ ਵੱਲੋਂ ਜਿਹੜਾ ਰਲ ਮਿਲ ਕੇ ਹਰ ਸਾਲ ਜਿਹੜਾ ਸ਼ਿਵਰਾਤਰੀ ਦਾ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ ਤੇ ਸਾਰੀਆਂ ਸੰਗਤਾਂ ਜਿੰਨੀਆਂ 40-45 ਸਾਲ ਤੋਂ ਬਾਬਾ ਜੀ ਕੋਲ ਕੋਈ ਇਸ ਤਰ੍ਹਾਂ ਦੇ ਅਕਾਲ ਪੁਰਖ ਪ੍ਰਮਾਤਮਾ ਨੇ ਕੋਈ ਨੁਕਤੇ ਦਿੱਤੇ ਹਨ, ਜਿਵੇਂ ਕੋਈ ਕਿਸੇ ਦੀ ਕੋਈ ਡਾਕਟਰ ਕਹਿ ਦਿੰਦੇ ਹਨ ਕਿ ਇਹਨੂੰ ਕੱਖ ਲੱਗਾ, ਇਹਦੀ ਲੱਤ ਕੱਟੀ ਜਾਣੀ ਹੈ ਜਾਂ ਬਾਂਹ ਕੱਟੀ ਜਾਣੀ ਹੈ। ਸੋ ਕੱਖ ਕਿਸੇ ਤਰ੍ਹਾਂ ਦਾ ਵੀ ਲੱਗਾ ਹੋਏ ਤੇ ਬਾਬਾ ਜੀ ਤੇ ਕਿਰਪਾ ਹੈ, ਇਹ ਦਰਬਾਰ ਤੇ ਮੱਥਾ ਟਿਕਾਉਂਦੇ ਹਨ ਤੇ ਉਹਨਾਂ ਦਾ ਇਲਾਜ ਜਿਹੜਾ ਵਾ ਉਹ ਜਿਹੜੀ ਜੜੀ ਬੂਟੀਆਂ ਦੇ ਨਾਲ ਕਰਦੇ ਹਨ। ਕਿਸੇ ਵੀ ਵੀਰ ਨੂੰ ਜਿਹੜਾ ਕੋਈ ਇਸ ਤਰ੍ਹਾਂ ਦੀ ਕੋਈ ਕਸਰ ਹੈ, ਜੇ ਕਿਸੇ ਨੂੰ ਕੋਈ ਨਾਗਦੇਵ ਵੱਢ ਜਾਂਦਾ ਹੈ ਜਾਂ ਕੋਈ ਕੱਖ ਲੱਗ ਜਾਂਦਾ ਹੈ, ਸੋ ਉਹਨਾਂ ਦਾ ਜਿਹੜਾ ਇਹ ਇਲਾਜ ਕਰਦੇ ਹਨ ਤੇ 40-45 ਸਾਲ ਤੋਂ ਕਰਦੇ ਆ ਰਹੇ ਹਨ। ਸੋ ਆਪਾਂ ਸਾਰੀਆਂ ਸੰਗਤਾਂ ਜਿਹੜੀਆਂ ਇਹ ਸ਼ਿਵਰਾਤਰੀ ਦੇ ਇਸ ਮੌਕੇ ਤੇ ਬਾਬਾ ਜੀ ਮੇਰੇ ਨਾਲ ਬਹੁਤ ਇਹਨਾਂ ਦਾ ਪ੍ਰੇਮ ਭਾਵ, ਮੇਰੇ ਪੁਰਾਣੇ ਦੋਸਤ ਹਨ ਕਿ ਉਦੋਂ ਇਹਨਾਂ ਤੇ ਪ੍ਰਵੇਸ਼ ਨਹੀਂ, ਜਦੋਂ ਦੇ ਸਾਡੇ ਦੋਸਤ ਹੈ, ਕੰਮਕਾਰ ਕਰਦੇ ਸੀ ਆਪਣਾ ਕਾਰੋਬਾਰ ਸਾਰਾ। ਸੋ ਮਹਾਂਪੁਰਸ਼ਾਂ ਨੇ ਇਹਨਾਂ ਨੂੰ ਸੇਵਾ ਦਿੱਤੀ ਹੈ, ਬੜੇ ਪ੍ਰੇਮ ਨਾਲ ਜਿਹੜੀ ਸੇਵਾ ਨਿਭਾ ਰਹੇ ਆ। ਏਕ ਰੂਪ ਐਵਨਿਊ ਦੇ ਵਿੱਚ ਜਿਹੜਾ ਇਹ ਜਿਹੜੀ ਜਗ੍ਹਾ ਹੈ, ਇਹ ਇਹਨਾਂ ਦੇ ਜਿਹੜੇ ਸੀਗੇ ਆਪਣਾ ਮਾਲਕ ਅਰੋੜਾ ਜੀ ਤੇ ਸ਼ਰਮਾ ਜੀ, ਉਹਨਾਂ ਨੇ ਵੀ ਜਗ੍ਹਾ ਇਹਨਾਂ ਨੂੰ ਇਹ ਜਿਹੜੀ ਇਹ ਦੇ ਦਿੱਤੀ ਹੈ ਵੀ ਇੱਥੇ ਜਿਹੜਾ ਵੀ ਬਾਬਾ ਜੀ ਜੋ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ, ਇੱਥੇ ਜੋ ਤੁਸੀਂ ਸੇਵਾ ਕਰ ਸਕਦੇ ਹੋ, ਕਰੋ।
ਸੋ ਸ਼ਿਵਰਾਤਰੀ ਦੀ ਮਹਾਂ ਦਿਹਾੜੇ ਤੇ ਜੋ ਆਪਨੇ ਸ਼ਬਦ ਉਚਾਰਨ ਕੀਤਾ, ਇਹਦੇ ਬਾਰੇ ਸਾਂਝ ਪਾਉਣੀ ਆ ਸਮੂਹ ਸੰਗਤ ਦੇ ਬਾਰੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਕ ਆਤਮਾ ਤੇ ਪਰਮਾਤਮਾ ਦੀ ਜੋ ਗੱਲ ਹੁੰਦੀ, ਆਪਸ ਵਿੱਚ ਆਤਮਾ ਪਰਮਾਤਮਾ ਦਾ ਜੋ ਮਿਲਾਪ ਹੁੰਦਾ ਏ, ਆਤਮਾ ਤੇ ਪਰਮਾਤਮਾ ਦੇ ਵਿੱਚ ਗੱਲ ਹੁੰਦੀ ਜਿਹੜੀ, ਉਹ ਕੀ ਹੁੰਦੀ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇੱਕ ਸ਼ਬਦ ਦੇ ਜ਼ਰੀਏ ਅਸੀਂ ਆਪ ਜੀ ਦੇ ਨਾਲ ਬਿਆਨ ਕਰਨਾ ਚਾਹੁੰਦੇ ਹਾਂ। ਸੋ ਸਾਰੀਆਂ ਸੰਗਤਾਂ ਸਾਡੇ ਨਾਲ ਸਾਥ ਦੇਣ, ਅਸੀਂ ਅੱਗੇ ਬੋਲਾਂਗੇ, ਸਾਰੀ ਸੰਗਤ ਮਗਰ ਬੋਲੇ। ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ।
ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ। ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ।
ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ
ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ। ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ।
ਤੂੰ ਘਰ ਆਪਣੇ ਦੀ ਗੱਲ ਦੱਸ ਦੇ, ਤੂੰ ਘਰ ਗੱਲ ਆਪਣੇ ਦੀ ਦੱਸ ਦੇ, ਮੈਂ ਤੈਨੂੰ ਦੱਸਾਂ ਸੰਸਾਰ ਦੀਆਂ। ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ।
ਅਸੀਂ ਬਹਿ ਕੇ ਦੋਵੇਂ ਚੱਲ ਗੱਲਾਂ ਕਰੀਏ, ਕਰੀਏ ਪ੍ਰੇਮ ਪਿਆਰ ਦੀਆਂ। ਅਸੀਂ ਦੋਵੇਂ ਬਹਿ ਕੇ ਚੱਲ ਗੱਲਾਂ ਕਰੀਏ।
ਸ਼ਿਵਧਾਮ ਕੁਟੀਆ ਦੇ ਵਿੱਚ ਸਾਈਂ ਸਵਰਨ ਦਾਸ ਜੀ ਜੋ ਹਰ ਸਾਲ ਮਹਾ ਸ਼ਿਵਰਾਤਰੀ ਦਾ ਤਿਉਹਾਰ ਆ ਬੜੀ ਧੂਮਧਾਮ ਨਾਲ ਮਨਾ ਰਹੇ ਨੇ ਔਰ ਸਮੂਹ ਸੰਗਤਾਂ ਇਹਨਾਂ ਦੇ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਰਹੀਆਂ ਨੇ, ਜਿਹਦੇ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸ਼ਿਵਧਾਮ ਕੁਟੀਆ ਜੋ ਏਕ ਨੂਰ ਵੱਡੇ ਨੌਸ਼ਹਿਰੇ ਤੋਂ। ਏਕ ਰੂਪ। ਉਹਨਾਂ ਨੇ ਗੱਲ ਕੀਤੀ ਆਤਮਾ ਔਰ ਪਰਮਾਤਮਾ ਦੀ। ਆਤਮਾ ਉਹ ਹੁੰਦੀ ਹੈ ਜਦੋਂ ਆਪਾਂ ਸੰਸਾਰ ਰੂਪੀ ਆਉਣੇ ਆ ਯਾਤਰਾ ਕਰਨ, ਤਾਂ ਉਸ ਵਕਤ ਜਿਸ ਤਰ੍ਹਾਂ ਧਰਮਸ਼ਾਲਾ ਬਣੀ ਹੈ, ਧਰਮਸ਼ਾਲਾ ਦੇ ਵਿੱਚ 4 ਦਿਨ ਕੋਈ ਚੰਗੇ ਕੱਟ ਜਾਂਦਾ, ਕੋਈ 4 ਦਿਨ ਮਾੜੇ ਕਰਦਾ, ਪਰ ਇਨਸਾਨ ਨੂੰ ਇਨਸਾਨੀਅਤ ਦੀ ਕਦਰ ਕਰਨੀ ਚਾਹੀਦੀ, ਜਿਹਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਜੀ। ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਸੋਨੂ, ਅੰਮ੍ਰਿਤਸਰ। ਤੁਹਾਡਾ ਨਾਮ ਕੀ ਹੈ ਜੀ?
ਚਰਨ ਦਾਸ। ਆਲੂਆਂ ਦੀ ਲੌਲੀ ਤੇ ਛੋਲੇ, ਪੂੜੀ, ਨਾਲ ਖੀਰ, ਨਾਲ ਪਕੌੜੇ, ਨਾਲ ਚਾਹ।